ਜਿਸ ਵੇਲੇ ਰਾਜੇ ਬਿਕਰਮ ਨੇ ਇਹ ਪੁੱਛਿਆ ਆਪਣੇ ਵਜ਼ੀਰਾਂ ਪਾਸੋਂ, ਮੰਤਰੀਆਂ ਪਾਸੋਂ ਕਿ ਮੈਂ ਇੰਨਾ ਪ੍ਰਤਾਪ ਵਾਲਾ ਰਾਜਾ ਕਿਉਂ ਹੋਇਆ, ਮੈਨੂੰ ਦੱਸੋ। ਕਿਸੇ ਦੇ ਕੋਲੋਂ ਇਸ ਗੱਲ ਦਾ ਉੱਤਰ ਸੁਣ ਕੇ ਉਸ ਦੀ ਸੰਤੁਸ਼ਟੀ ਨਾ ਹੋਈ। ਇੱਕ ਰਾਜ ਜੋਤਸ਼ੀ ਸੀ, ਉਸ ਦੀ ਬੇਟੀ ਨੇ ਆਖਿਆ, ਪਿਤਾ ਜੀ, ਤੁਸੀਂ ਚਿੰਤਾ ਵਿੱਚ ਜੇ। ਤੇ ਪਿਤਾ ਨੇ ਆਖਿਆ, ਮੈਨੂੰ ਉੱਤਰ ਦੇਣਾ ਪੈਣਾ ਬਿਕਰਮ ਨੂੰ ਕਿ ਉਹ ਪ੍ਰਤਾਪ ਵਾਲਾ ਰਾਜਾ ਕਿਉਂ ਹੋਇਆ, ਜੇ ਨਾ ਦਿੱਤਾ ਤੇ ਸਜ਼ਾ ਵੀ ਮਿਲ ਸਕਦੀ ਹੈ। ਬੇਟੀ ਨੇ ਆਖਿਆ, ਮੈਂ ਦੇ ਸਕਦੀ, ਮੈਨੂੰ ਲੈ ਕੇ ਚੱਲੋ। ਉਸ ਬੇਟੀ ਨੇ ਰਾਜੇ ਬਿਕਰਮ ਨੂੰ ਆਖਿਆ, ਸਵਾਲ ਦਾ ਜਵਾਬ ਮੈਂ ਦੇ ਸਕਦੀ, ਪਰ ਤੁਹਾਡੀ ਤਸੱਲੀ ਫੇਰ ਹੋਣੀ ਹੈ। ਤੁਸੀਂ ਮੇਰੇ ਨਾਲ 20 ਕੋਹ ਤੇ ਜਾਓ, ਉੱਥੇ ਇੱਕ ਸਾਧੂ ਬੈਠਾ, ਉਹ ਜਵਾਬ ਦਵੇਗਾ। ਗਏ ਤੇ ਵੇਖਿਆ ਕਿ ਸਾਧੂ ਤੇ ਜ਼ਰੂਰ ਬੈਠਾ ਉੱਥੇ, ਉਹ ਸਵਾਹ ਖਾਈ ਜਾ ਰਿਹਾ। ਉਸ ਸਾਧੂ ਨੇ ਆਖਿਆ ਕਿ ਜਾਣਦਾ ਤੇ ਮੈਂ ਸਾਰਾ ਕੁਝ ਆਂ, 20 ਕੋਹ ਹੋਰ ਅੱਗੇ ਜਾਓ, ਉੱਥੇ ਇੱਕ ਹੋਰ ਸਾਧੂ ਬੈਠਾ, ਉਹ ਜਵਾਬ ਦੇਵੇਗਾ। ਉੱਥੇ ਗਏ ਸਾਰੇ ਜਾਣੇ ਤੇ ਵੇਖਿਆ ਕਿ ਉਹ ਬੈਠਾ ਤੇ ਹੈ ਬੰਦਗੀ ਤੇ, ਉੱਥੇ ਉਹ ਅੱਗ ਖਾਈ ਜਾ ਰਿਹਾ। ਉਸ ਨੇ ਆਖਿਆ ਕਿ ਤੁਹਾਡੀ ਤਸੱਲੀ ਹੋਵੇਗੀ, ਹੋਰ ਅੱਗੇ 20 ਕੋਹ ਜਾਓ, ਉੱਥੇ ਮਹਿਲਾਂ 'ਚ ਬਾਲਕ ਨੇ ਜਨਮ ਲਿਆ, ਉਹ ਦੁੱਧ ਨਹੀਂ ਪੀ ਰਿਹਾ, ਉਹ ਜਵਾਬ ਦੇਵੇਗਾ। ਰਾਜੇ ਬਿਕਰਮ ਦੇ ਜਾਣ ਕਰਕੇ ਉਸ ਨੇ ਦੁੱਧ ਪੀਤਾ। ਸਮਾਂ ਆਉਣ ਤੇ ਉਸ ਨੇ ਜਵਾਬ ਦਿੱਤਾ, ਆਖਣ ਲੱਗਾ, ਆਪਾਂ ਤਿੰਨੇ, ਮੈਂ, ਉਹ ਜੋ ਸਾਧੂ ਇੱਕ ਅੱਗ ਖਾ ਰਿਹਾ, ਇੱਕ ਸਵਾਹ ਖਾ ਰਿਹਾ ਤੇ ਚੌਥਾ ਰਾਜਾ ਬਿਕਰਮ ਤੂੰ, ਇਕੱਠੇ ਬੰਦਗੀ ਕਰਦੇ ਸਾਂ। ਇਹ ਪੁਰੋਹਿਤ ਦੀ ਬੇਟੀ ਸਾਨੂੰ ਰੋਟੀਆਂ ਲਿਆ ਕੇ ਦਿੰਦੀ ਸੀ। ਇੱਕ ਦਿਨ ਇਮਤਿਹਾਨ ਲੈਣ ਵਾਸਤੇ ਭਗਵਾਨ ਬ੍ਰਾਹਮਣ ਦਾ ਰੂਪ ਧਾਰ ਕੇ ਆਇਆ। ਪਹਿਲਾਂ ਪਹਿਲੇ ਕੋਲ ਚਲਿਆ ਗਿਆ, ਉਹਨੇ ਆਖਿਆ, ਮੈਨੂੰ ਭੁੱਖ ਲੱਗੀ, ਰੋਟੀਆਂ ਦੇ। ਇਹ ਦੋ ਹੀ ਰੋਟੀਆਂ ਲਿਆ ਕੇ ਸਾਨੂੰ ਦਿੰਦੀ ਸੀ। ਉਹਨੇ ਦੋਵੇਂ ਮੰਗ ਲਈਆਂ ਤੇ ਇਹਨੇ ਅੱਗੋਂ ਆਖਿਆ ਕਿ ਤੈਨੂੰ ਰੋਟੀਆਂ ਦੇ ਕੇ ਮੈਂ ਆਪ ਸਵਾਹ ਖਾਵਾਂ? ਇਹ ਉਦੋਂ ਦੀ ਸਵਾਹ ਖਾਈ ਜਾ ਰਿਹਾ। ਭਗਵਾਨ ਨੇ ਤਥਾਸਤੂ ਆਖ ਦਿੱਤਾ। ਦੂਸਰੇ ਕੋਲ ਗਿਆ, ਉਹਨੇ ਆਖਿਆ ਕਿ ਤੈਨੂੰ ਦੋਵੇਂ ਰੋਟੀਆਂ ਦੇ ਕੇ ਮੈਂ ਅੱਗ ਖਾਵਾਂ? ਇਹ ਅੱਗ ਖਾਈ ਜਾ ਰਿਹਾ। ਮੇਰੇ ਕੋਲ ਆਇਆ, ਮੈਂ ਆਖਿਆ ਕਿ ਤੈਨੂੰ ਦੋਵੇਂ ਰੋਟੀਆਂ ਦੇ ਕੇ ਮੈਂ ਭੁੱਖਾ ਮਰਾਂ? ਮੈਂ ਹੁਣ ਜੰਮਦਾ ਤੇ ਮਰਦਾ ਰਹਿਣਾ, ਭੁੱਖਾ ਹੀ ਮਰ ਜਾਨਾ। ਤੇਰੇ ਕੋਲ ਗਿਆ, ਤੂੰ ਦੋਵੇਂ ਰੋਟੀਆਂ ਦੇ ਕੇ ਸਤਿਕਾਰ ਕੀਤਾ ਤੇ ਭਗਵਾਨ ਨੇ ਆਖ ਦਿੱਤਾ ਕਿ ਤੂੰ ਬੜੇ ਵੱਡੇ ਪ੍ਰਤਾਪ ਵਾਲਾ ਰਾਜਾ ਹੋਏਗਾ। ਇਸ ਕਰਕੇ ਉਹਨਾਂ ਸ਼ਰਧਾ ਭਾਵਨਾ ਦੇ ਨਾਲ ਕੀਤੀਆਂ ਦੋ ਰੋਟੀਆਂ ਦੇ ਦਾਨ ਕਰਕੇ ਤੈਨੂੰ ਐਡਾ ਪ੍ਰਤਾਪ ਵਾਲਾ ਰਾਜਾ ਪਰਮੇਸ਼ਰ ਨੇ ਬਣਾਇਆ ਹੈ। ਇਸ ਕਰਕੇ ਤੂੰ ਐਡਾ ਵੱਡਾ ਰਾਜਾ ਹੋਇਆ। ਰਾਜੇ ਬਿਕਰਮ ਦੀ ਉੱਥੇ ਤਸੱਲੀ ਹੋਈ, ਉਹ ਮੰਨ ਗਿਆ ਕਿ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।